ਚੈਨਲ ਨੂੰ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਆ ਕਰੋ ਦੱਬ ਕੇ ਵੀਡੀਓ ਨੂੰ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਕੋਈ ਜਿਹੜੀ ਆਪਣੀ ਖਰੀਦਦਾਰੀ ਕਰ ਸਕੇ। ਠੀਕ ਆ, ਚੰਗੇ ਰਿਸਪੌਂਸ ਮਿਲਦਾ ਹਰ ਇੱਕ ਨੂੰ ਇਸ ਫਾਰਮ ਤੋਂ। ਠੀਕ ਆ, ਤੇ ਬਾਕੀ ਵਧੇਰੇ ਜਾਣਕਾਰੀ ਆਪਣੇ ਵੀਰਾਂ ਤੋਂ ਲਵਾਂਗੇ, ਕਰਾਂਗੇ ਸਾਂਝੀ ਤੁਹਾਡੇ ਨਾਲ ਕਿੰਨਾ ਕੁ ਦੁੱਧ ਆ। ਠੀਕ ਆ ਜੀ। ਜੀ ਕੀ ਹਾਲ ਏ?
ਠੀਕ ਹੈ ਜੀ।
ਇਹ ਕਿੰਨਾ ਦੁੱਧ ਹੈ ਮੈਂਹ ਕੋਲ?
ਦੁੱਧ ਵਾਲੇ ਦੇ ਲਈ ਵੀਰੇ ਹੋਊ 14 ਕਿਲੋ।
ਪੱਕਾ ਹੈ ਨਾ?
ਹਾਂ, ਹਾਂ, ਹਰਾ।
ਚੋਣ ਚਾਣ ਓਕੇ?
ਪੂਰਾ ਓਕੇ।
ਬੱਚਾ ਮਗਰ ਕੀ ਪਾਇਆ ਨੇ?
ਇਹ ਕੱਟਾ ਹੀ ਮਗਰ।
ਕੱਟਾ ਪਾਇਆ। ਤੋਰਾ ਕਰਵਾ ਦੇ ਮੇਰਾ ਭਰਾ।
ਤੋਰਾ ਕਰਵਾ ਦੇ।
ਆਹ ਖੋਲ। ਲਓ ਜੀ, ਆਹ ਮੇਲ ਕਾਫ ਬੱਚਾ ਪਾਇਆ। ਥਣ ਥੂਣ ਦੀ ਅਡਰ ਕੁਆਲਿਟੀ ਸੱਜਣੋ ਚੰਗੀ, ਫੇਸ ਕੁਆਲਿਟੀ ਵੀ ਚੰਗੀ ਆ, ਫੁੱਲ ਵਜਨ ਲੋਡ ਦੇ ਵਿੱਚ। ਤੇ ਲਓ ਜੀ। ਪੂਰੀ ਲੋਡ ਦੀ ਵਿੱਚ ਆ। ਕੋਈ ਕਿਲੋ 2 ਕਿਲੋ ਖੰਡ ਵੱਧ ਸਕਦੀ ਦੁੱਧ ਹੋਰ?
ਹਾਂਜੀ, ਵਧੂਗੀ।
ਵੱਧ ਜੂਗੀ ਹਨਾ?
15 ਕਿਲੋ।
ਠੀਕ ਆ। ਤੇ ਕਿਹੜੇ ਫਾਰਮ ਤੇ ਖੜੀ ਆ, ਕਿੱਥੋਂ ਦਾ ਏਰੀਆ ਆਪਣਾ?
ਸੂਜਾਪੁਰ ਪਿੰਡ ਆ ਜੀ।
ਠੀਕ ਆ।
ਸੂਜਾਪੁਰ ਪਿੰਡ ਆ।
ਤੇ ਨਾਮ?
ਨਰਿੰਦਰ ਸਿੰਘ ਜੀ।
ਤੇ ਫੋਨ ਨੰਬਰ?
9786596795।
ਠੀਕ ਆ। ਤੇ ਕੀਮਤ ਦੀ ਗੱਲ ਕਰੀਏ, ਕਿੰਨੇ ਕੁ ਦੀ ਦੇ ਦਈਏ?
ਤੇ ਦੇ ਦਾਂਗੇ ਜੀ 1.5 ਲੱਖ ਦੀ।
1.5 ਲੱਖ ਦੇ ਵਿੱਚੋਂ ਮਾਨ ਪਿਆਰ?
ਹਾਂਜੀ, ਹਾਂਜੀ।
ਕਰਾਂਗੇ, ਮਾਨ ਪਿਆਰ ਜ਼ਰੂਰ ਕਰਾਂਗੇ 1.5 ਲੱਖ ਦੇ ਵਿੱਚੋਂ ਸੱਜਣੋ। ਤੇ ਮੈਂਹ ਚੰਗੀ ਆ। ਕਿੱਦਾਂ ਦਾ ਅੱਜ ਦਾ ਫਿਰ ਮੌਸਮ ਕਿੱਦਾਂ ਦਾ ਰਿਹਾ, ਠੰਡਾ ਰਿਹਾ ਤੇ ਜਾਂ ਗਰਮ ਰਿਹਾ ਏ?
ਠੀਕ ਆ ਜੀ, ਚੰਗੇ ਪਸ਼ੂ ਦਾ ਚੰਗਾ ਵਾ।
ਠੀਕ ਆ।
ਪਸ਼ੂ ਆ।
ਹਾਂ, ਗਾਹਕੀ ਘੱਟ ਆ ਨਾ ਲੋਕੀ।
ਹਾਂ, ਗਾਹਕੀ ਘੱਟ ਆ। ਹਾਂ। ਕਣਕ ਕੁਣਕ ਨੂੰ ਲੱਗਿਆ ਜੀ ਲੋਕ।
ਕਣਕ ਨੂੰ ਲੱਗ। ਠੀਕ ਹੈ ਜੀ। ਤੇ ਸੱਜਣੋ ਖਰੀਦਦਾਰੀ ਕਰਿਓ, ਪਸ਼ੂ ਚੰਗੇ ਦੁਧਾਰੂ ਆ, ਚੰਗੀਆਂ ਨਸਲ ਕੁਆਲਿਟੀ ਵਾਲੀਆਂ ਮਹੀਆਂ ਇੱਥੋਂ ਮਿਲਦੀਆਂ। ਆਉਂਦੇ ਜਾਂਦੇ ਰਿਹਾ ਕਰੋ। 23 ਤਰੀਕ ਨੂੰ, ਹਰ ਦੇ ਮਹੀਨੇ ਦੀ 23 ਤਰੀਕ ਨੂੰ ਜਿਹੜੀ ਮੰਡੀ ਲੱਗਦੀ ਆ। ਤੇ ਸ਼ੇਅਰ ਕਰਿਓ ਦੱਬ ਕੇ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।